ਸਤਿ ਸ਼੍ਰੀ ਅਕਾਲ ਜੀ। ਅੱਜ ਆਏ ਹਾਂ ਬਾਗੜ। ਆਜੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ, ਦਿਖਾਉਂਦੇ ਆ ਰੌਣਕ ਇੱਥੋਂ ਦੀ।
ਮੈਂ ਕਹਿੰਦਾ ਬੰਦੇ ਘਾ ਘੁੰਮਦੀਆਂ ਜਿਹੜੀਆਂ ਹੁਣ ਬਣੀਆਂ ਹਨ ਥੋੜੇ ਟਾਈਮ ਹੋਇਆ।
ਅੰਕਲ, ਤੁਸੀਂ ਤਾਂ ਪੁਰਾਣੇ ਆਉਂਦੇ ਲੱਗਦੇ ਹੋ।
ਹਾਂ, ਹੁੰਦੇ ਆ।
ਹਰ ਸਾਲ ਹੀ ਆਉਂਦੇ ਹੋ? ਗੁੱਗਾ ਮਾੜੀ।
ਰਹੇ ਤਾਂ ਰਹੇ।
गुरु सरकार ने सेवा में गुरु गोरखनाथ जी के मंदिर निर्माण कार्य सभी भक्तों के सहयोग से निर्माण कार्य चल रहा है। आप सभी भक्तों के हिसाब से वहाँ जाए और दान प्रसाद।
ਮਾਮਾ ਰੋਟੀ ਦੀ ਤਿਆਰੀ, ਲੰਗਰ ਪਾਣੀ ਦਾ ਪ੍ਰਬੰਧ ਨਾਲ ਹੀ ਕਰਕੇ ਲੈ ਕੇ ਆਂਦੇ ਆ ਚੋਬਰਾਂ ਨੇ।
ਉਹ ਪੁਲੀਆਂ ਬੰਦ ਕਰ ਦਿੱਤੀਆਂ ਇਹਨਾਂ ਨੇ ਹੁਣ।
ਪੁਰਾਣੀਆਂ ਇਮਾਰਤਾਂ, ਪੁਰਾਣੇ ਖੂਹ। ਹੁਣ ਚੱਲੇ ਆ ਦੁਬਾਰਾ ਦੂਸਰੀ ਜਗ੍ਹਾ ਮੱਥਾ ਟੇਕਣ। ਇੱਕ ਜਗ੍ਹਾ ਮੱਥਾ ਟੇਕਿਆ ਹੁੰਦਾ, ਹੁਣ ਦੂਸਰੀ ਜਗ੍ਹਾ ਚੱਲੇ ਆ ਮੱਥਾ ਟੇਕਣ। ਉਧਰ ਬਾਬੇ ਦਾ ਜਨਮ ਹੋਇਆ ਸੀਗਾ, ਇੱਧਰ ਪਤਾ ਨਹੀਂ ਹੁਣ ਕੀ ਚੱਕਰ ਆ, ਬਾਕੀ ਜਾ ਕੇ ਦੇਖਦੇ ਆ ਕੀ ਇਤਿਹਾਸ ਹੈ ਇੱਥੋਂ ਦਾ, ਉਹ ਵੀ ਦੱਸਾਂਗੇ। ਇਹ ਹੈ ਜੀ ਬਾਬਾ ਗੁੱਗਾ ਜੀ ਦਾ ਜਨਮ ਸਥਾਨ, ਇੱਥੇ ਉਹਨਾਂ ਦਾ ਜਨਮ ਹੋਇਆ ਸੀ। ਆ ਜਾਓ।
शाप फोटो खचाले मग खचाई तो शाप गला लाल फोटो खचाई।
ਆਪਾਂ ਦੇਖਣਾ ਕਿੰਨੀਆਂ ਚੀਜ਼ਾਂ ਦੀਆਂ ਆ ਕੀ
आराम आराम से प्रेम से दर्शन कीजिए। जो भी आपकी श्रद्धा भक्ति बनी, अपनी श्रद्धा और भक्ति से दान खुश रखे बाबा। जय हो। दस रुपए गुप्त दान, दान महादान, श्रद्धा सम्मान। बाबा बनाई की।
इधर बाबा के पास बना कर वीडियो।
ਆ ਬਾਬਾ ਕੋਲੇ ਆ ਕੀ ਬਣਾਈ ਇਹਨੇ?
इधर कोले होके खड़े होके वीडियो बना। क्या नाम है तेरा?
ਵਰਿੰਦਰ ਹੈ ਜੀ, ਵਰਿੰਦਰ।
बंद करता भाई।
ਇੱਥੇ ਬਾਬਾ ਜੀ ਦਾ ਜਨਮ ਹੋਇਆ ਸੀ, ਉਹ ਸਥਾਨ ਬਾਬਾ ਗੁੱਗਾ ਜੀ ਦਾ। ਮਾਮਾ ਕਹਿੰਦੇ ਵੀ ਜਿਹੜੀਆਂ ਆਪਦੀ ਲਾ ਲਓ ਜਿਹਨੇ ਖਾਣੀ ਆਪਣੀ ਆਪਣੀ।
ਹਾਂ, ਸਹੀ ਗੱਲ ਆ।
ਚੋਬਰ ਰੋਟੀਆਂ ਲਾਉਣ ਲੱਗੇ ਹੋਏ ਆ।
ਲਾ ਲਓ, ਲਾ ਲਓ, ਲਾ ਲਓ।
ਬਲਦੇਵ ਸਿੰਘ, ਤੇਰਾ ਕੰਮ ਹੋਣਾ ਥੋੜਾ ਜਿਹਾ ਠੰਡਾ ਹਨਾ ਦੀਪ ਵੱਡਾ ਹਨਾ। ਬਲਦੇਵ, ਇੱਕ ਉਹ ਗੱਡੀ ਹੈ, ਚਲਾਉਣੀ ਆ?
ਹੁਣ ਪਹੁੰਚ ਗਏ ਗੁੱਗਾ ਮਾੜੀ ਜੀ ਬਾਗੜ। ਹੁਣ ਇੱਥੋਂ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਪਹਿਲਾਂ ਦੇਖੋ ਭੀੜ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਰਸ਼ ਆ। ਹਮਾ ਬੜਾ ਜ਼ਿਆਦਾ ਰਸ਼ ਆ।
आसपास कचरा ना फेंकें, कचरे को पात्र में ही डालें।
ਕਿੱਥੇ?
ਛੋਲੇ ਭਟੂਰੇ
ध्यान रहे, आप सीसीटीवी कैमरा की नजर में हैं।
ਲੜੀਏ ਨਾ।
ਹੂੰ ਰਸ਼ ਦੇਖੋ ਕਿੰਨਾ ਜ਼ਿਆਦਾ ਰਸ਼ ਆ। ਇੱਥੋਂ ਲਾਈਨ ਸ਼ੁਰੂ ਹੋਈ ਹੋਈ ਆ, ਇੱਥੋਂ ਲਾਈਨ ਸ਼ੁਰੂ ਹੋ ਕੇ ਜਾਣੀ ਆ ਉਹ ਉੱਥੇ ਅੰਦਰ, ਉੱਥੇ ਹੀ ਪਤਾ ਨਹੀਂ ਕਿੰਨਾ ਟਾਈਮ ਲੱਗੂਗਾ। ਬਹੁਤ ਜ਼ਿਆਦਾ ਰਸ਼।
मेले में आने वाले समस्त श्रद्धालुओं किसी प्रकार की व्यवस्थाओं को बनाए रखने में कृपया प्रशासन का सहयोग करें। गंदगी को कभी न पालें।
ਮੇਲੇ ਦੀਆਂ ਰੌਣਕਾਂ ਤੇ ਮੌਸਮ ਬਹੁਤ ਸੋਹਣਾ। ਪਹਿਲਾਂ ਬਹੁਤ ਗਰਮੀ ਸੀ, ਬਟ ਹੁਣ ਮੌਸਮ ਵਧੀਆ ਹੋ ਗਿਆ। ਲੱਗਦਾ ਬਾਬੇ ਨੇ ਸਾਡੀ ਸੁਣ ਲਈ, ਪਰ ਸਾਨੂੰ ਮੱਥਾ ਟੇਕਣ ਦਾ ਨਹੀਂ ਮੌਕਾ ਮਿਲਿਆ, ਬਹੁਤ ਜ਼ਿਆਦਾ ਭੀੜ ਆ। ਜੇ ਅਸੀਂ ਲਾਈਨ 'ਚ ਲੱਗ ਗਏ ਤਾਂ ਮੇਰੇ ਖਿਆਲ ਨਾਲ ਹਨੇਰਾ ਹੋ ਜਾਣਾ ਵਾ,
कृपया दान को इन दान पात्रों में ही डालें अथवा मंदिर
ਇਸ ਲਈ ਅਸੀਂ ਬਿਨਾਂ ਮੱਥਾ ਟੇਕੇ ਤੋਂ ਹੀ ਜਾ ਰਹੇ ਹਾਂ।
कर लें।
ਜੜੀ ਬੂਟੀਆਂ। ਓਏ ਗਿੱਦੜ ਸਿੰਘੀ, ਉਹ ਕੇਸਰ ਆ, ਆ ਹੋਰ ਜੜੀ ਬੂਟੀਆਂ, ਨਾਂ ਨਹੀਂ ਪਤਾ ਮੈਨੂੰ ਤਾਂ, ਪਰ ਕਹਿੰਦੇ ਵਧੀਆ ਹੁੰਦੀਆਂ।
हार्दिक स्वागत है।
ਮੌਸਮ ਬੜਾ ਸੋਹਣਾ ਹੋਇਆ ਹੋਇਆ ਮੌਸਮ।
सभी प्रकार की व्यवस्थाओं को बनाए रखने में कृपया प्रशासन का सहयोग करें। गंदगी को कभी न पालें, चलो स्वच्छ व सुंदर बनाए रखें।
ਪਹਿਲੀ ਵਾਰ ਐਕਸਪੀਰੀਅੰਸ ਮੇਲੇ ਦਾ।
आसपास कहीं भी कचरा न फेंकें, कचरे को पात्र में ही डालें।
ਰਸ਼ ਬਹੁਤ ਆ, ਬਟ ਟਾਈਮ ਥੋੜਾ ਜ਼ਿਆਦਾ ਚਾਹੀਦਾ। ਇੱਕ ਵਾਰੀ ਚ ਤਾਂ ਕੁਛ ਨਹੀਂ ਦੇਖ ਹੁੰਦਾ ਇੱਥੇ ਇੱਕ ਦਿਨ ਚ, ਪਰ ਅਸੀਂ ਰਹਿਣਾ ਨਹੀਂ, ਅਸੀਂ ਵਾਪਸ ਜਾਣਾ ਹੈ।
ध्यान रहे, आप सीसीटीवी कैमरा की नजर में हैं।
ਪਾਥੀ ਗਾ ਲਓ ਪਾਥੀ। ਮੇਲੇ ਵਾਲੀ ਸ਼ਾਨ।